ਮੈਂ ਗੁਰਪ੍ਰੀਤ ਸਿੰਘ ਸੈਣੀ, ਪ੍ਰੈਜ਼ੀਡੈਂਟ ਲਾਇਨਸ ਕਲੱਬ ਰਾਇਲ ਗੁਰਦਾਸਪੁਰ। ਅ, ਅਸੀਂ ਕੁਝ ਦਿਨ ਪਹਿਲੇ ਗਊਸ਼ਾਲਾ ਕਲਾਨੌਰ ਗਏ ਸੀ ਤੇ ਉੱਥੋਂ ਦੇ ਸਾਰੇ ਹਾਲਾਤ ਵੇਖ ਕੇ ਆਏ ਸੀ। ਮੇਰੇ ਨਾਲ ਸਾਡੀ ਸਾਰੇ ਕਲੱਬ ਦੀ ਟੀਮ ਵੀ ਗਈ ਸੀ। ਉਹ ਦੇਖਣ ਤੋਂ ਬਾਅਦ ਬਹੁਤ ਹੀ ਉੱਥੇ ਤਰਸਯੋਗ ਹਾਲਤ ਹੈ ਔਰ ਉੱਥੋਂ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਉੱਥੇ ਸਾਰੀ ਸੇਵਾ ਕਰ ਰਹੇ ਨੇ, ਉਹਨਾਂ ਦਾ ਜਦੋਂ ਅਸੀਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਤਾਂ ਉੱਥੇ ਉਹ ਲੱਗਾ ਕਿ ਉੱਥੇ ਫੰਡਸ ਦੀ ਘਾਟ ਹੈ। ਤੇ ਆਪਾਂ ਫਿਰ ਆਪਣੇ ਕਲੱਬ ਵੱਲੋਂ ਜੋ ਵੀ ਕੰਟਰੀਬਿਊਸ਼ਨ ਅਸੀਂ ਸਾਰੀ ਕਲੈਕਸ਼ਨ ਕੀਤੀ ਹੈ, ਉਹ ਇਕੱਤੀ ਹਜ਼ਾਰ, ਇਕੱਤੀ ਹਜ਼ਾਰ ਰੁਪਈਆ ਅਸੀਂ ਅੱਜ ਉਹਨਾਂ ਨੂੰ ਸੇਵਾ ਵਾਸਤੇ ਦੇ ਰਹੇ ਹਾਂ ਤੇ ਭਰੋਸਾ ਦਿਆਂਗੇ ਕਿ ਅੱਗੇ ਵੀ ਇਹਨਾਂ ਨੂੰ ਜੋ ਵੀ ਸਾਡੇ ਕੋਈ ਕਲੱਬ ਕੋਲੋਂ ਜਾਂ ਸਾਡੇ ਪਰਸਨਲ ਤੌਰ ਤੇ ਵੀ ਜੋ ਵੀ ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ ਔਰ ਇਹਨਾਂ ਦਾ ਪੂਰਾ ਯੋਗਦਾਨ ਦਿਆਂਗੇ ਤਾਂ ਜੋ ਉੱਥੇ ਦੀ ਜਿਹੜੀ ਹਾਲਤ ਜੋ ਵੀ ਹੈ ਸੁਧਾਰ ਹੋ ਸਕੇ। ਗਊਆਂ ਦਾ ਚਾਰਾ ਦਾ ਵੀ, ਮਤਲਬ ਕਿ ਜੇ ਦੇਖ ਓਵਰਆਲ ਦੇਖਿਆ ਜਾਏ ਤੇ ਜੀ ਸਾਰੇ ਪਾਸੇ ਮਾੜਾ ਹਾਲ ਹੈ। ਚਾਰੇ ਦੀ ਜਾਂ ਕੋਈ ਹੋਰ ਨਹੀਂ, ਉੱਥੇ ਕੋਈ ਦੇਖਭਾਲ ਪ੍ਰੋਪਰ ਨਹੀਂ ਹੈ, ਅਹ ਕੋਈ ਬਾਉਂਡਰੀ ਦਾ ਕੋਈ ਪ੍ਰੋਪਰ ਸਿਸਟਮ ਨਹੀਂ ਹੈ, ਕੋਈ ਅਹ ਜਿਹੜੇ ਅਹ ਪੇੜ ਵਗੈਰਾ ਜਾਂ ਗ੍ਰੀਨਰੀ ਜਿੰਨੀ ਕੁ ਉੱਥੇ ਚਾਹੀਦੀ ਹੈ, ਉਹ ਨਹੀਂ ਹੈ ਉੱਥੇ।
ਹਾਂਜੀ।
ਮੈਂ ਰਜੇਸ਼ ਸ਼ਰਮਾ, past president, Lions Club Gurdaspur Royal. ਜੋ ਅੱਜ ਪਤਾ ਲੱਗਾ, ਉੱਥੇ ਕਲਾਨੌਰ ਗਊਸ਼ਾਲਾ ਦੇ ਹਾਲਾਤ ਦੇਖੇ ਨੇ, ਸ਼ਰਮ ਆਉਂਦੀ ਹੈ ਦੇਖ ਕੇ। ਜ- ਜੋ ਵੀ ਹੈ ਰੱਖ- ਜਿਹੜੇ ਵੀ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਹਿੰਦੂ, ਗ- ਸਾਡੀ ਗਊ ਮਾਤਾ, ਪਰ ਉੱਥੇ ਜਾ ਕੇ ਦੇਖਣ, ਮਾਂ ਨੂੰ ਭੁੱਲ ਜਾਣਗੇ ਆਪਣੀ ਨੂੰ ਜੀ। ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਕਿ ਇਹ ਅੱਗੇ ਆਉਣ ਤੇ ਬ- ਜਿਹੜੇ ਬੇਜ਼ੁਬਾਨ ਜਿਨ੍ਹਾਂ ਦੀ ਅਸੀਂ ਪੂਜਾ ਕਰਦੇ ਹਾਂ, ਉਹਨਾਂ ਦੇ ਹਾਲਾਤ ਦੇਖੀਏ ਤੇ ਸ਼ਾਇਦ ਸਾਡਾ ਸ- ਸਿਰ ਜਿਹੜਾ ਸ਼ਰਮ ਦੇ ਨਾਲ ਹੀ ਝੁਕ ਜਾਂਦਾ ਥੱਲੇ।